ਦਰਿਆ ਹੈ ਜੀ, ਸਾਡੇ ਲੋਕ ਇਹਨੂੰ ਨਾਲੀ ਕਹਿੰਦੇ ਆ। ਪਹਿਲਾਂ ਲੱਗਦਾ ਸੀ ਵੀ ਨਾਲੀ ਕਿਉਂ ਕਹਿੰਦੇ ਆ, ਇਹ ਤਾਂ ਨਦੀ ਹੈ, ਜਾਂ ਲੋਕ ਇਹਨੂੰ ਨਦੀ ਕਹਿਣ ਜਾਂ ਦਰਿਆ ਕਹਿਣ। ਪਰ ਜਿਵੇਂ ਜਿਵੇਂ ਸਮਝ ਆਉਂਦੀ ਗਈ ਤਾਂ ਪਤਾ ਲੱਗਿਆ ਕਿ ਸਾਡੇ ਲੋਕ ਜਿਹੜਾ ਇਹਨੂੰ ਨਾਲੀ ਕਹਿੰਦੇ ਆ, ਬਿਲਕੁਲ ਸਹੀ ਹੈ, ਕਿਉਂਕਿ ਘੱਗਰ ਅੰਤਰਿਕ ਨਦੀ ਹੈ, ਜਾਂ ਕਹਿ ਲਓ ਬਰਸਾਤੀ ਜਾਂ ਮੌਸਮੀ, ਕਿਉਂਕਿ ਬਰਸਾਤਾਂ ਦੇ ਮੌਸਮ ਦੇ ਵਿੱਚ ਇਹਦੇ ਵਿੱਚ ਪਾਣੀ ਚੱਲਦਾ। 2 ਮਹੀਨੇ ਤਕਰੀਬਨ ਇਹਦੇ ਵਿੱਚ ਬਰਸਾਤਾਂ ਦਾ ਪਾਣੀ ਆਉਂਦਾ, 10 ਮਹੀਨੇ ਇਹਦੇ ਵਿੱਚ ਫੈਕਟਰੀਆਂ ਦਾ ਗੰਦ, ਸ਼ਹਿਰਾਂ ਦੇ ਵਿੱਚੋਂ ਸੀਵਰੇਜ ਦਾ ਪਾਣੀ, ਮੀਟ ਫੈਕਟਰੀਆਂ ਦੀ ਵੇਸਟੇਜ, ਉਹ ਸਾਰਾ ਕੁਛ ਇਹਦੇ ਵਿੱਚ ਆ ਕੇ ਡਿੱਗਦਾ ਹੈਗਾ। ਇਸ ਕਰਕੇ ਕਿਉਂਕਿ ਗੰਦੇ ਪਾਣੀ ਦਾ ਨਿਕਾਸ ਕਰਨ ਵਾਲੀ ਨਾਲੀ ਹੁੰਦੀ ਹੈ, ਇਹਨੂੰ ਵੀ ਸਾਡੇ ਲੋਕ ਨਾਲੀ ਕਹਿੰਦੇ ਹੈ। ਅੱਜ ਦੇ ਨਹੀਂ, 1947 'ਚ ਜਿਹੜੇ ਲੋਕ, ਜਿਹੜੇ ਪਰਿਵਾਰ ਇੱਥੋਂ ਉੱਜੜ ਕੇ ਲਹਿੰਦੇ ਵਾਲੇ ਪਾਸੇ ਗਏ ਹੈ, ਉਹ ਵੀ ਆਪਣੀਆਂ ਜਿਹੜੀਆਂ ਗੱਲਾਂ ਬਾਤਾਂ ਉਸ ਹੱਲੇ ਦੀਆਂ ਜਦੋਂ ਵੀਡੀਓ 'ਚ ਕਰਦੇ ਹੈ, ਤਾਂ ਸਾਡੇ ਪਿੰਡਾਂ 'ਚੋਂ ਨੇੜ ਤੇੜ ਤੋਂ ਜਿਹੜੇ ਲੋਕ ਗਏ ਆ, ਉਹ ਨਾਲੀ ਦਾ ਜ਼ਿਕਰ ਉਹਨਾਂ ਦੀਆਂ ਉਹਨਾਂ ਗੱਲਾਂ ਦੇ ਵਿੱਚ ਵੀ ਹੁੰਦਾ ਹੈਗਾ। ਇਹ ਘੱਗਰ ਦਰਿਆ ਜਾਂ ਕਹਿ ਲਓ ਨਦੀ ਸਾਨੂੰ ਜਿਹੜੇ ਇਹਦੇ ਨੇੜ ਤੇੜ ਪਿੰਡ ਰਹਿੰਦੇ ਆ, ਦੂਹਰੀ ਮਾਰ ਮਾਰਦੀ ਹੈ। ਜਦੋਂ ਬਰਸਾਤਾਂ ਦਾ ਮੌਸਮ ਹੁੰਦਾ ਹੈ, ਉਸ ਵਕਤ ਹੜ੍ਹਾਂ ਦਾ ਖਤਰਾ ਬਣਿਆ ਰਹਿੰਦਾ। 1988, 93 ਤੇ 2023, ਇਹ ਹੜ੍ਹ ਅਸੀਂ ਆਪ ਦੇਖੇ ਹੈ, ਅੱਖੀਂ ਦੇਖਿਆ ਕਿ ਕਿੰਨਾ ਨੁਕਸਾਨ ਸਾਡੇ ਇਲਾਕੇ ਦਾ ਹੋਇਆ ਸੀ। 1995 ਜਾਂ 2010 ਦੇ ਵਿੱਚ ਲੋਕਾਂ ਨੇ ਆਪਣੀ ਮਿਹਨਤ ਤੇ ਸਿਰੜ ਨਾਲ ਇਸ ਦਰਿਆ ਨੂੰ ਟੁੱਟਣ ਨਹੀਂ ਦਿੱਤਾ। ਬੁੱਢੇ ਨਾਲੇ ਦੀ ਗੱਲ ਸਮਾਜ ਸੇਵੀ ਬਹੁਤ ਕਰਦੇ ਹੈ ਜਾਂ ਹੋਰ ਦਰਿਆਵਾਂ ਦੀ, ਨਦੀਆਂ ਦੀ ਸਾਫ਼ ਸਫਾਈ ਲਈ ਮੁਹਿੰਮਾਂ ਚੱਲਦੀਆਂ।
ਪਰ ਘੱਗਰ ਦੇ ਵਿੱਚ ਪੈਂਦੇ ਗੰਦੇ ਪਾਣੀ ਨੂੰ ਰੋਕਣ ਵਾਸਤੇ ਹਾਲੇ ਤੱਕ ਕਿਸੇ ਵੀ ਸਮਾਜ ਸੇਵੀ ਨੇ ਚਾਰਾਜੋਈ ਨਹੀਂ ਕੀਤੀ, ਜਦ ਕਿ ਅਸੀਂ ਬਹੁਤ ਸਾਰੇ ਐਸੇ ਸਮਾਜ ਸੇਵੀਆਂ ਦੇ ਧਿਆਨ 'ਚ ਇਹ ਮਸਲਾ ਲਿਆ ਚੁੱਕੇ ਹਾਂ, ਜਿਹੜੇ ਇਹ ਕਹਿੰਦੇ ਹੈ ਕਿ ਅਸੀਂ ਪੰਜਾਬ ਦੇ ਪਾਣੀ ਹੈ ਜਿਹੜੇ ਪਲੀਤ ਹੋ ਚੁੱਕੇ ਦਰਿਆ ਹੈ, ਉਹਨਾਂ ਨੂੰ ਸਾਫ਼ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ। ਉਹਨਾਂ ਨੂੰ ਅਸੀਂ ਬਹੁਤ ਵਾਰ ਬੇਨਤੀ ਕੀਤੀ ਹੈ ਕਿ ਘੱਗਰ ਦੇ ਦੋਨੋਂ ਪਾਸੇ ਨੇੜੇ ਦੇ ਲੋਕਾਂ ਨੂੰ ਵੱਖ-ਵੱਖ ਬਿਮਾਰੀਆਂ ਨੇ ਜਕੜਿਆ ਹੋਇਆ, ਜਿਹਦਾ ਕਾਰਨ ਘੱਗਰ ਦੇ ਵਿੱਚ ਆਉਂਦਾ ਗੰਦਾ ਪਾਣੀ ਹੈ। ਸੋ ਤੁਸੀਂ ਘੱਗਰ ਦੀ ਸਾਫ਼ ਸਫਾਈ ਦੀ ਗੱਲ ਵੀ ਕਰੋ। ਕਹਿਣ ਦਾ ਭਾਵ ਕਿ ਘੱਗਰ ਦਰਿਆ ਦੇ ਵਿੱਚ ਜਿਹੜਾ ਫੈਕਟਰੀਆਂ ਦਾ ਗੰਦ, ਮੀਟ ਫੈਕਟਰੀਆਂ ਦੀ ਵੇਸਟੇਜ ਜਾਂ ਹੋਰ ਜਿੰਨਾ ਵੀ ਗੰਦਾ ਪਾਣੀ ਇਹਦੇ ਵਿੱਚ ਸੁੱਟਿਆ ਜਾ ਰਿਹਾ, ਉਹਨੂੰ ਰੋਕਣ ਵਾਸਤੇ ਚਾਰਾਜੋਈ ਕਰੋ। ਤੁਹਾਡੇ ਵੱਲੋਂ ਬੋਲੀ ਹੋਈ ਗੱਲ ਨੂੰ ਪੂਰਾ ਪੰਜਾਬ ਸੁਣਦਾ, ਪੰਜਾਬ ਹਿਤੈਸ਼ੀ ਲੋਕ ਸੁਣਦੇ ਹੈ, ਪਰ ਹਾਲੇ ਤੱਕ ਕਿਸੇ ਨੇ ਸਾਨੂੰ ਹੱਥ ਪੱਲਾ ਨਹੀਂ ਫੜਾਇਆ। ਕੋਸ਼ਿਸ਼ ਕਰਦੇ ਰਹਾਂਗੇ ਬਾਰਿਸ਼ਾਂ ਦੇ ਮੌਸਮ ਦੇ ਵਿੱਚ ਇੱਥੇ ਆਪਦੀ ਜਿਹੜੀ ਬਣਦੀ ਡਿਊਟੀ ਹੈ ਉਹ ਨਿਭਾਉਂਦੇ ਹਾਂ। ਹੁਣ ਅੱਗੇ ਤੋਂ ਕੋਸ਼ਿਸ਼ ਕਰਾਂਗੇ ਕਿ ਇਹਦੇ ਵਿੱਚ ਜਿਹੜਾ ਗੰਦਾ ਪਾਣੀ ਜਾਂ ਮੀਟ ਫੈਕਟਰੀਆਂ, ਪਸ਼ੂਆਂ ਦਾ ਵੇਸਟੇਜ ਹੈ ਜਿਹੜਾ ਉਹ ਸੁੱਟਿਆ ਜਾਂਦਾ, ਇਹਨੂੰ ਬੰਦ ਕਰਨ ਵਾਸਤੇ ਇੱਕ ਮੁਹਿੰਮ ਤੋਰੀਏ, ਕਿਉਂਕਿ ਇਸ ਪਾਣੀ ਦੇ ਨਾਲ ਸਾਡਾ ਧਰਤੀ ਹੇਠਲਾ ਪਾਣੀ ਹੈ ਜਿਹੜਾ ਉਹ ਵੀ ਪ੍ਰਭਾਵਿਤ ਹੁੰਦਾ। ਬਹੁਤ ਸਾਰੀਆਂ ਬਿਮਾਰੀਆਂ, ਗੋਡਿਆਂ ਮੋਢਿਆਂ ਦੇ ਦਰਦ, ਅੰਧਰਾਤਾ, ਕੈਂਸਰ, ਚਮੜੀ ਦੇ ਰੋਗ ਅਤੇ ਹੋਰ ਬਹੁਤ ਸਾਰੀਆਂ ਬਿਮਾਰੀਆਂ ਸਾਡੇ ਇਲਾਕੇ ਦੇ ਵਿੱਚ ਘੱਗਰ ਦੇ ਗੰਦੇ ਪਾਣੀ ਕਾਰਨ ਫੈਲ ਰਹੀਆਂ, ਅਤੇ ਜੇ ਗੰਦਾ ਪਾਣੀ ਇਹਦੇ 'ਚੋਂ ਬੰਦ ਨਾ ਹੋਇਆ ਤਾਂ ਫੈਲਦੀਆਂ ਰਹਿਣਗੀਆਂ। ਆਹ ਤੁਸੀਂ ਦੇਖ ਸਕਦੇ ਹੋ ਕਿ ਭਾਵੇਂ ਬਾਰਿਸ਼ ਦਾ ਪਾਣੀ ਥੋੜ੍ਹਾ ਬਹੁਤ ਘੱਗਰ ਦੇ ਵਿੱਚ ਆ ਰਿਹਾ, ਪਰ ਜ਼ਿਆਦਾ ਪਾਣੀ ਹੈ ਜਿਹੜਾ ਹੁਣ ਉਹ ਫੈਕਟਰੀਆਂ ਦਾ ਆਉਂਦਾ।
ਇਹਦੇ ਵਿੱਚ ਤਕਰੀਬਨ ਇੰਨਾ ਪਾਣੀ ਹਰ ਮੌਕੇ ਚੱਲਦਾ ਰਹਿੰਦਾ। ਉਹ ਸਾਰਾ ਪਾਣੀ ਹੀ ਸ਼ਹਿਰਾਂ ਦਾ ਸੀਵਰੇਜ, ਫੈਕਟਰੀਆਂ ਦਾ ਗੰਦਾ ਪਾਣੀ, ਵੇਸਟੇਜ ਆਦਿ ਘੱਗਰ ਦੇ ਵਿੱਚ ਚੱਲਦਾ ਹੀ ਰਹਿੰਦਾ। ਪਾਣੀ ਦਾ ਰੰਗ ਆ ਤੁਸੀਂ ਹੁਣ ਦੇਖ ਵੀ ਸਕਦੇ ਹੋ ਕਿ ਬਾਰਿਸ਼ ਵਾਲੇ ਪਾਣੀ ਦੇ ਨਾਲ ਨਾਲ ਪਾਣੀ ਦਾ ਰੰਗ ਕਾਲਾ ਵੀ ਹੈਗਾ। ਸੋ ਬੇਨਤੀ ਹੈ ਸਮਾਜ ਸੇਵੀਆਂ ਨੂੰ ਵੀ ਇਹਦੀ ਸਾਫ਼ ਸਫਾਈ ਵਾਸਤੇ ਵੀ ਹੰਭਲਾ ਮਾਰੋ, ਇਹ ਵੀ ਬਹੁਤ ਜ਼ਰੂਰੀ ਹੈ। ਧੰਨਵਾਦ ਜੀ। ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਇੱਕ ਵਾਰ ਫੇਰ ਸਾਰਿਆਂ ਦਾ ਧੰਨਵਾਦ।